ਇੱਕ ਕੱਲ੍ਹ ਤੋਂ ਕਾਫੀ ਦੋਸਤਾਂ ਦੇ ਕਮੈਂਟ ਆ ਰਹੇ ਸੀਗੇ ਕਿ ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਵਾਲਾ ਹਾਦਸਾ ਹੋਇਆ ਸੀ, ਉਹਦੇ 'ਤੇ ਇੱਕ ਰਿਪੋਰਟ ਜਿਹੜੀ ਆਈ ਹੈ, ਉਹ ਰਿਪੋਰਟ ਦੇ ਵਿੱਚ ਕੀ ਹੈ, ਤੇ ਉਹ ਮਿੰਟੂ ਜੀ ਤੋਂ ਪੁੱਛਦੇ ਹਾਂ। ਮਿੰਟੂ ਜੀ, ਉਹਦੇ 'ਚ ਥੋੜ੍ਹਾ ਜਿਹਾ ਦੱਸਿਓ। ਇਲਜ਼ਾਮ ਤੇ ਖੈਰ ਉਹ ਪਾਇਲਟ 'ਤੇ ਲੱਗ ਰਹੇ ਨੇ।
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਇਹ ਬੜੀਆਂ ਵੱਡੀਆਂ ਖੇਡਾਂ ਹੁੰਦੀਆਂ। ਗੱਲ ਤੁਸੀਂ ਸ਼ੋਅ ਲਈ ਆ, ਇਹਦੇ ਚ ਹੁਣ ਲੱਗ ਜੂ ਪਤਾ ਕਿ ਆਡੀਅੰਸ ਇਹੋ ਜਿਹੀ ਗੱਲ ਨੂੰ ਕਿੰਨਾ ਕੁ ਸੁਣਦੀ ਹੈ।
ਜੀ।
ਸਰ, ਦੋ ਵੱਡੀਆਂ ਕੰਪਨੀਆਂ ਨੇ, ਪਿੱਛੇ ਲੈ ਜਾਣਾ ਹੁਣ ਤੁਹਾਨੂੰ ਮੈਂ, ਗੱਲ ਤਹਿ ਤੱਕ ਲੱਗ ਜਾਣੀ ਚਾਹੀਦੀ ਹੈ।
ਹੂੰ। <laughs> ਜੀ। ਹੂੰ।
ਏਅਰਬਸ ਤੇ ਬੋਇੰਗ, ਇੱਕ ਫਰਾਂਸ ਦੀ ਆ, ਇੱਕ ਯੂ ਐਸ ਦੀ ਆ।
ਜੀ। ਹੂੰ।
ਠੀਕ ਹੈ ਜੀ। ਜਿਹੜੀ ਏਅਰਬਸ ਆ, ਉਸ ਕੰਪਨੀ ਨੇ ਕੁਝ ਸਮੇਂ ਦੇ ਦੌਰਾਨ ਬੜੀ ਤਰੱਕੀ ਕੀਤੀ ਆ। ਉਹਨਾਂ ਦਾ ਤੇ ਜਿਹੜੇ ਇਹ ਬੋਇੰਗ ਆ, ਖਾਸ ਤੌਰ ਤੇ ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ, ਇਹਨਾਂ ਦਾ ਜੇ ਹਾਦਸਾ ਰੇਟ ਦੇਖੋਗੇ, ਏਅਰਬਸ ਉਹਦੇ 'ਚ ਅੱਗੇ ਆ।
ਹੂੰ। ਜੀ। ਹੂੰ।
ਅੱਗੇ ਤੋਂ ਭਾਵ ਕਿ ਬੈਸਟ ਆ ਇਹਦੇ ਨਾਲੋਂ
ਏਅਰਬਸ ਜੀ।
ਅੱਗੇ, ਉਹ ਦੂਜਾ ਨਹੀਂ ਦੇਖ ਲੈਣਾ, ਚੰਗੇ ਵਾਲੇ ਪਾਸੋਂ ਅੱਗੇ ਆ।
ਹੂੰ ਹੂੰ। ਚੰਗੇ ਵਾਲੇ ਪਾਸੇ। ਜੀ।
ਹੁਣ ਠੀਕ ਆ, ਜਦੋਂ ਇਸ ਤਰ੍ਹਾਂ ਦਾ ਇੱਕ ਮੁਕਾਬਲਾ ਚੱਲ ਰਿਹਾ ਹੋਵੇ ਦੋ ਵੱਡੀਆਂ ਕੰਪਨੀਆਂ 'ਚ ਤੇ ਉੱਤੋਂ ਇੰਡੀਆ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਏ ਜਿੱਥੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਮਾਰੇ ਗਏ,
ਹੂੰ। ਜੀ।
ਉਸ ਮਾਮਲੇ ਦੇ ਵਿੱਚ ਪਹਿਲਾਂ ਕੀ ਹੋਇਆ? ਅਖੇ ਜੀ ਬਲੈਕ ਬਾਕਸ ਲੱਭ ਲਿਆ।
ਹੂੰ।
ਬਲੈਕ ਬਾਕਸ ਨੂੰ ਭੇਜਣਾ ਕਿੱਥੇ ਆ? ਕਹਿੰਦੇ ਜੀ ਅਮਰੀਕਾ। ਲੋਕਾਂ ਨੇ ਆਖਿਆ ਵੀ ਕਮਾਲ ਹੈ ਤੁਹਾਡੇ ਵਾਲੀ, ਤੁਹਾਡੀ ਖੁੱਤੀ ਚੱਕ ਚ ਹੋਇਆ, ਤੁਹਾਡੇ ਕੋਲ ਮੋਦੀ ਸਾਹਿਬ ਨੇ ਇੰਨੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਲੈਬ ਤਿਆਰ ਕੀਤੀ ਹੋਈ ਹੈ ਕਿ ਬਲੈਕ ਬਾਕਸ ਤੇ ਬਾਹਰੋਂ ਇੱਥੇ ਲਿਆ ਕੇ ਟੈਸਟ ਕੀਤੇ ਜਾ ਸਕਦੇ, ਚੈੱਕ ਕੀਤੇ ਜਾ ਸਕਦੇ ਆ, ਉਹਨਾਂ ਦੀ ਜਾਂਚ ਹੋ ਸਕਦੀ ਹੈ।
ਹੂੰ। ਜੀ, ਤੁਸੀਂ ਇੱਥੋਂ ਆਉਣਾ ਬਾਹਰ ਭੇਜਣਾ।
ਤੇ ਦੂਜੀ ਗੱਲ ਇਹ ਕਿ ਉੱਥੋਂ ਦੀ ਤਾਂ ਕੰਪਨੀ ਆ, ਇਹ ਤੇ ਉਹਨਾਂ ਦਾ ਇੰਟਰਸਟ ਉੱਥੇ ਜੁੜਦਾ ਹੈ ਇਸ ਹਾਦਸੇ ਨਾਲ।
ਹੂੰ। ਜੀ ਜੀ। ਬਿਲਕੁਲ।
ਸਰ, ਇਹਨਾਂ ਨੂੰ ਬੈਕ ਫੁੱਟ ਤੇ ਜਾਣਾ ਪਿਆ। ਫਿਰ ਕਹਿੰਦੇ ਕਿ ਨਹੀਂ ਨਹੀਂ ਨਹੀਂ, ਉਹ ਆਪਣੀ ਵਾਲੀ ਜਿਹੜੀ ਲੈਬ ਆ ਨਾ ਵੀ ਉਹ ਹੀ ਫਿੱਟ ਹੈ ਇਹਦੇ ਵਾਸਤੇ।
ਹੂੰ।
ਪਹਿਲੀ ਗੱਲ ਤੇ ਇੱਥੇ ਹੀ ਬੜਾ ਵੱਡਾ ਸਵਾਲ ਆ ਕਿ ਪਹਿਲਾਂ ਫੈਸਲਾ ਕਿਸ ਨੇ ਲਿਆ ਸੀ, ਫਿਰ ਬਾਅਦ ਦੇ ਵਿੱਚ ਮਾਨ ਸਰਕਾਰ ਵਾਂਗੂ ਯੂ ਟਰਨ।
ਜੀ। ਹੂੰ।
ਹੁਣ ਵੈਸਟਰਨ ਮੀਡੀਆ ਨਾ ਜਿਹੜਾ, ਤੁਸੀਂ ਇਕੱਲਾ ਗੋਦੀ ਮੀਡੀਆ ਦੇਖਿਆ ਤੇ ਇੱਕ ਪੰਜਾਬ ਦਾ ਕੇ ਜੀ
ਹੂੰ।
ਕੇਜਰੀਵਾਲ ਜੀ ਦਾ ਮੀਡੀਆ ਦੇਖਿਆ।
ਜੀ ਜੀ। ਹੂੰ।
ਸਰ, ਵੈਸਟਰਨ ਮੀਡੀਆ ਨਹੀਂ ਤੁਸੀਂ ਦੇਖਿਆ ਜਿਸ ਤਰ੍ਹਾਂ ਦਾ ਉਹ ਗੋਦ 'ਚ ਬਹਿੰਦਾ, ਉਹ ਇੱਦਾਂ ਨਹੀਂ ਹੈ ਆਪਣੇ ਵਾਂਗੂ ਛੋਟੀਆਂ ਮੋਟੀਆਂ।
ਜੀ।
ਇਹ ਤੇ ਮਤਲਬ ਕਿ ਕਈ ਪੱਤਰਕਾਰ ਜਾਂ ਜਿਹੜੇ ਮੈਨੇਜਮੈਂਟ ਦੇ ਵਿੱਚ ਆ, ਉਹ ਤੇ ਪਾਰਟੀਆਂ ਸ਼ਾਰਟੀਆਂ 'ਚ ਖੁਸ਼ ਹੋ ਜਾਂਦੇ ਆ।
ਹੂੰ ਹੂੰ।
ਚੰਗਾ ਹੋਟਲ ਤਗੜਾ ਹੋਵੇ ਤੇ ਉੱਥੇ ਪਾਰਟੀ 'ਚ ਬੁਲਾ ਲਓ, ਉਹਨਾਂ ਦੇ ਪਰਿਵਾਰ ਦੇ ਬੱਚੇ ਆ ਜਾਣ,
ਜੀ।
ਮੂੰਹ ਕਰਾਰਾ ਹੋ ਜਾਏ, ਦਾੜ੍ਹ ਕਰਾਰੀ ਹੋ ਜਾਏ, ਬਸ ਠੀਕ ਠਾਕ ਆ।
ਜੀ।
ਸਰ, ਉਹਨਾਂ ਦੀਆਂ ਗੇਮਾਂ ਵੱਡੀਆਂ ਨੇ। ਗੋਦੀ ਮੀਡੀਆ ਉਧਰ ਵੀ ਹੈਗਾ ਜੀ, ਜਿਹੜਾ ਵੀ ਬੰਦਾ ਉੱਥੇ ਵੈਸਟਰਨ ਦੇ ਵਿੱਚ ਖਬਰਾਂ ਦੇ ਨਾਲ ਵਾਬਸਤਾ ਹੈ ਨਾ, ਤਾਂ ਉੱਥੇ ਵੀ ਦੋ ਤਰ੍ਹਾਂ ਦਾ ਮੀਡੀਆ ਹੈ, ਠੀਕ ਹੈ ਜੀ, ਇੱਕ ਆਜ਼ਾਦਾਨਾ, ਇੱਕ ਜਿਹੜਾ ਇੱਕ ਸਾਈਡ ਨੂੰ ਉਲਾਰ ਰੱਖਦਾ ਹੈ।
ਹੂੰ ਜੀ। ਜੀ। ਹੂੰ
ਹੁਣ ਉੱਥੋਂ ਖਬਰ ਨਿਕਲ ਆਈ ਹੈ, ਜਾਂਚ ਪੜਤਾਲ ਜਿਹੜੀ ਹੈ ਕਿ ਜੀ ਇਹਦੇ 'ਚ ਪਾਇਲਟਾਂ ਦਾ ਨੁਕਸ ਸੀ, ਪਾਇਲਟਾਂ ਦੀ ਅਣਗਹਿਲੀ ਆ, ਪਾਇਲਟਾਂ ਦੀ ਇੱਕ ਐਸੋਸੀਏਸ਼ਨ ਆ, ਉਸਨੇ ਆਖਿਆ ਬਿਲਕੁਲ ਇਹ ਬਦਬਖਤੀ ਆ।
ਜੀ। ਹੂੰ
ਤੁਸੀਂ ਪਹਿਲੀ ਗੱਲ ਤੇ ਇਹ ਕਿ ਜਾਂਚ ਦੇ ਵਿੱਚ ਹੁਣ ਤੱਕ ਪਾਇਲਟਾਂ ਨੂੰ ਸ਼ਾਮਲ ਕੀਤਾ।
ਜੀ।
ਦੂਜੀ ਗੱਲ ਹੈ ਕਿ ਉੱਥੋਂ ਦਾ ਮੀਡੀਆ ਇਸ ਰਿਪੋਰਟ ਨੂੰ, ਜਿਹੜੀ ਜਾਂਚ ਵਾਲੀ ਰਿਪੋਰਟ ਹੈ, ਕਿਸ ਆਧਾਰ ਤੇ ਛਾਪ ਰਿਹਾ ਬਈ, ਕਿਵੇਂ ਲੀਕ ਹੋਈ ਹੈ, ਕੀ ਹਿਸਾਬ ਕਿਤਾਬ ਹੈ, ਕਿ ਹਾਲੇ ਤੇ ਜਾਂਚ ਮੁਕੰਮਲ ਨਹੀਂ ਹੋਈ।
ਹੂੰ ਜੀ ਬਿਲਕੁਲ। ਹੂੰ
ਸੋ ਗੱਲ ਇਹ ਆ ਕਿ ਸਰ ਇਹ ਸਾਰਾ ਕੁਛ ਹੈ ਨਾ ਜਿਹੜਾ, ਉਹ ਹਾਲੇ ਕਹਿ ਲੋ ਕਿ ਧੁੰਦ ਦੇ ਹੇਠਾਂ ਹੀ ਆ, ਉੱਤੇ ਧੁੰਦੂ ਘਰ ਆ।
ਹੂੰ ਜੀ।
ਇਹ ਤੇ ਹੁਣ ਭਾਰਤੀ ਗੌਰਮੈਂਟ ਨੂੰ ਚਾਹੀਦਾ ਹੈ ਕਿ ਜਾਂਚ ਪੜਤਾਲ ਜਿਹੜੀ ਹੈ ਨਾ ਉਹ ਸਹੀ ਢੰਗ ਨਾਲ ਕਰੋ। ਤੁਸੀਂ ਪਾਇਲਟਾਂ ਤੇ ਸੁੱਟ ਸੁੱਟ ਕੇ ਜੇ ਕੋਈ ਕੰਪਨੀ ਦੇ ਵਿੱਚ ਕੋਈ ਮਤਲਬ ਕਿ ਕਮੀ ਪੇਸ਼ੀ ਹੈ, ਜਿਹਦਾ ਜ਼ਿਕਰ ਸ਼ਾਇਦ ਅਮਰੀਕਾ ਦੀ ਇੱਕ ਏਜੰਸੀ ਨੇ ਚੇਤਾਵਨੀ ਦੇ ਰੂਪ 'ਚ ਇਹਨਾਂ ਨੂੰ ਪਹਿਲਾਂ ਦਿੱਤਾ ਹੋਇਆ ਸੀਗਾ ਕਿ ਜੇ ਤੁਸੀਂ ਉਸ ਨੂੰ ਢੱਕ ਰਹੇ ਹੋ ਤਾਂ ਫਿਰ ਤੇ ਰੱਬ ਹੀ ਰਾਖਾ ਹੈ ਜੀ, ਰੱਬ ਹੀ ਰਾਖਾ ਹੈ ਫਿਰ ਤੇ।
ਕਮੀ ਪੇਸ਼ੀ ਹੈ ਜੀ, ਦਿੱਤਾ ਹੋਇਆ ਸੀ ਬਿਲਕੁਲ, ਜਿਹਦਾ ਜ਼ਿਕਰ ਹੁੰਦਾ ਰਿਹਾ। ਹੂੰ ਜੀ।
ਸੋ ਅਸਲ ਦੇ ਵਿੱਚ ਕਹਾਣੀ ਜਿਹੜੀ ਹੈ ਨਾ ਉਹ ਇੱਦਾਂ ਵੀ ਚੱਲਦੀ ਹੈ ਕਿ ਅੰਦਰ ਦੀ ਗੇਮ ਕਈ ਵਾਰ ਵੱਖਰੀ ਕਿਸਮ ਦੀ ਹੁੰਦੀ ਆ, ਬਾਹਰ ਆਪਾਂ ਆਪਾਂ ਨੂੰ ਲੱਗਦਾ ਪਾਇਲਟਾਂ ਦਾ ਨੁਕਸ ਆ ਜੀ ਫਲਾਂ ਢਮਕਾ, ਅਧਿਕਾਰਤ ਤੌਰ ਤੇ ਹਾਲੇ ਕਿਸੇ ਗੱਲ ਦੀ ਪੁਸ਼ਟੀ ਵੀ ਨਹੀਂ ਹੈਗੀ ਜੀ।
ਹੂੰ ਜੋ ਰਿਪੋਰਟ ਸਾਹਮਣੇ ਆ ਰਹੀ ਹੁੰਦੀ ਹੈ ਸਭ ਕੁਝ ਉਹ ਨਹੀਂ ਹੁੰਦਾ। ਜੀ ਜੀ ਜੀ। ਚਲੋ ਇਹ ਤੇ ਮਿੱਤਰ ਵੀ ਬੈਟਰ ਜਾਣਦੇ ਨੇ, ਇਹ ਵੀ ਕਹਿ ਰਹੇ ਨੇ ਕਿ ਬਈ ਇਹਨਾਂ ਨੇ ਪਾਇਲਟਾਂ ਦੇ ਸਿਰ ਤੇ ਗੱਲ ਜਿਹੜੀ ਸੁੱਟ ਦੇਣੀ ਹੈ ਤੇ ਆਪ ਇੱਕ ਵਾਰੀ ਰਫੂ ਚੱਕਰ ਹੋ ਜਾਣਾ ਵਿੱਚੋਂ ਗੱਲ ਦੇ। ਪਰ ਖੈਰ ਜੋ ਸੱਚ ਹੁੰਦਾ ਉਹ ਪਤਾ ਨਹੀਂ ਕਦੋਂ ਸਾਹਮਣੇ ਆਉਣਾ, ਪਰੇ ਆਉਣਾ।
ਹਾਂਜੀ, ਜਿਹੜੇ ਪਾਇਲਟ ਵਾਕਿਆ ਬਹੁਤ ਐਕਸਪੀਰੀਅੰਸਡ ਸੀਗੇ, ਔਰ ਫਿਰ ਇਹ ਜਦੋਂ ਉਡਾਨ ਭਰੀ ਆ ਉਸ ਦਰਮਿਆਨ ਕੁਝ ਸਕਿੰਟ ਦੀ ਤੇ ਗੱਲ ਹੋਈ ਆ।
ਜੀ।
ਜਿਹੜੀ ਕਾਕਪਿਟ ਦੀ ਰਿਕਾਰਡਿੰਗ ਆ ਉਹ ਵੀ ਸਿਰਫ ਮੇਰੇ ਖਿਆਲ ਦੇ ਨਾਲ ਇਹੋ ਹੀ ਆ ਸ਼ਾਇਦ ਪਾਇਲਟ ਦੀ ਰਿਕਾਰਡਿੰਗ ਕਿ ਫਿਊਲ ਸਵਿਚ ਤੂੰ ਬੰਦ ਕੀਤਾ, ਉਹਨੇ ਕਿਹਾ ਨਹੀਂ।
ਹੂੰ ਆਹ ਤੇ ਕੁਝ ਸੈਕਿੰਡਸ ਦੀ ਟੋਟਲ ਜਿਹੜਾ ਉਡਾਣ ਤੋਂ ਡਿੱਗਣ ਤੱਕ ਲਈ ਸੀਗੇ,
ਤੇ ਫਿਊਲ ਸਵਿਚ ਇਦਾਂ ਦੀ ਚੀਜ਼ ਆ ਜਿਹੜੀ ਆਪਣੇ ਆਪ ਜਾਂ ਹੱਥ ਵੱਜੇ ਤੋਂ ਛੇਤੀ ਕੀਤੇ ਨਾ ਹੁੰਦੀ ਨਹੀਂ ਹੈ ਬਈ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਸਲਾ ਹੈ।
ਉਹ ਬੰਦ ਨਹੀਂ ਹੁੰਦੀ। ਜੀ ਜੀ ਜੀ। ਜਗਪਾਲ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ, ਸਾਰੇ ਦੋਸਤਾਂ ਦਾ ਸਵਾਗਤ ਹੈ ਜੀ। ਚਲੋ ਆਪਾਂ ਇੱਕ ਹੀ ਗੱਲ ਤੇ ਨਹੀਂ ਰੁਕਦੇ, ਸਾਡੇ ਕੋਲੇ ਲਾਈਟ ਫਿਰ ਚਲੀ ਗਈ ਹੈ ਭਾਈ, ਤੇ ਅਸੀਂ ਵੀ ਥੋੜ੍ਹੇ ਜਿਹੇ ਹੁਣ ਲਾਈਟ ਵਾਂਗੂ ਤੇਜ਼ ਚੱਲਦੇ ਹਾਂ।
ਚਲੋ ਹੁਣ ਲਾਈਟ ਦਾ ਕੀ ਰੋਣਾ ਰੋਣਾ ਆ, ਇਹ ਤੇ ਗੱਲ ਇਹ ਆ ਕਿ ਬਈ ਸਮਝ ਤੋਂ ਬਾਹਰ ਆ। ਮੈਂ ਅੱਜ ਗੱਲ ਵੀ ਕੀਤੀ ਸੀ ਉਹਨਾਂ ਨਾਲ, ਉਹ ਕਹਿੰਦੇ ਜੀ ਮੌਸਮ ਹੀ ਨਹੀਂ ਸਾਥ ਦੇ ਰਿਹਾ ਸਾਡਾ, ਕੀ ਕਰੀਏ।
ਜੀ। ਹੂੰ
ਮੈਂ ਕਿਹਾ ਕਿ ਅਸੀਂ ਫਿਰ ਕਿੱਧਰ ਜਾਈਏ ਦੱਸੋ। ਨਹੀਂ ਨਹੀਂ, ਮੈਂ ਆਖਿਆ ਵੀ
ਬਿਜਲੀ ਨੇ ਨੰਗੇ ਪੈਰੀਂ ਤੁਰ ਕੇ ਆਉਣਾ ਹੁਣ ਦੱਸੋ।
ਇੱਧਰੋਂ ਅਸੀਂ ਸਾਲ ਚੜਾਉਂਦੇ ਆ
ਹੂੰ।
ਤੇ ਉਧਰੋਂ ਹਵਾਵਾਂ ਵਗਣ ਲੱਗ ਪੈਂਦੀਆਂ, ਕੋਰਾ ਪੈਣ ਲੱਗ ਜਾਂਦਾ, ਤੁਸੀਂ ਕਹਿੰਦੇ ਵੀ ਮੌਸਮ ਖਰਾਬ ਆ।
ਜੀ।
ਅੱਗੋਂ ਅਸੀਂ ਥੋੜ੍ਹਾ ਜਿਹਾ ਗਾਂਹ ਵੱਧਦੇ ਹਾਂ ਤੇ ਵਾਢੀ ਦਾ ਸੀਜ਼ਨ ਆ ਜਾਂਦਾ, ਤੁਸੀਂ ਤਾਂ ਕਹਿੰਦੇ ਜੇ ਕਿ ਵਾਢੀ ਆ ਗਈ ਆ।
ਜੀ।
ਗਾਂਹ ਥੋੜ੍ਹਾ ਜਿਹਾ ਤੁਰਨੇ ਆ ਤੇ ਹਨੇਰੀਆਂ ਸ਼ੁਰੂ ਹੋ ਜਾਂਦੀਆਂ, ਕਹਿੰਦੇ ਵੀ ਮੌਸਮ ਖਰਾਬ ਹੈ।
ਹੂੰ।
ਗਾਂਹ ਥੋੜ੍ਹਾ ਜਿਹਾ ਤੁਰਨੇ ਆ ਤੇ ਮੀਂਹ ਸ਼ੁਰੂ ਹੋ ਜਾਂਦੇ ਨੇ।
ਜੀ।
ਗਾਂਹ ਥੋੜ੍ਹਾ ਜਿਹਾ ਤੁਰਨੇ ਆ ਤੇ ਵਾਢੀ ਫਿਰ ਝੋਨੇ ਦੀ ਆ ਜਾਂਦੀ ਹੈ।
ਹੂੰ।
ਫਿਰ ਉਸ ਟਾਈਮ ਤੁਹਾਨੂੰ ਪਤਾ ਕਈ ਵਾਰ ਵਰ ਜਾਂਦਾ, ਧੁੰਦਾਂ ਫੇਰ ਸਟਾਰਟ ਹੋ ਜਾਂਦੀਆਂ ਨੇ ਤੇ ਤੁਹਾਡਾ ਮੌਸਮ ਕਦੋਂ ਸਹੀ ਹੋਏਗਾ?
ਜੀ। ਮੌਸਮ ਤੇ ਫਿਰ ਬਾਰਾਂ ਮਹੀਨੇ ਤੀਹ ਦਿਨ ਖਰਾਬ ਦਾ ਖਰਾਬ।
ਕਮਾਲ ਦੀ ਗੱਲ ਹੈ ਯਾਰ, ਕਬੂਤਰ ਵੀ ਬਹਿ ਜਾਵੇ ਨਾ ਇਹਨਾਂ ਦੀਆਂ ਲਾਈਨਾਂ ਤੇ ਸਰ, ਉਹਦਾ ਪੂੰਝਾ ਕਿਤੇ ਐ ਹਿੱਲ ਜਾਵੇ, ਇਹ ਲਾਈਟ ਬੰਦ ਕਰ ਦਿੰਦੇ ਵੀ ਹਵਾ ਆ ਗਈ ਆ।
<chuckles> ਲਾਈਟ ਬੰਦ, ਉਹ ਅੱਜ ਕੱਲ੍ਹ ਰੀਲ ਜੀ ਵੀ ਹੈ ਨਾ ਇੱਕ, ਕਰੋ ਲਾਈਟ ਬੰਦ।
ਇਹਨਾਂ ਨੂੰ ਇਹ ਲੱਗਦਾ ਵੀ ਹਵਾ ਆ ਗਈ। ਸਰ ਇਹ ਸਿਸਟਮ ਜਦੋਂ ਤੱਕ ਸਹੀ ਨਹੀਂ ਕਰੋਗੇ ਉਦੋਂ ਤੱਕ ਇਹ ਰੋਣਾ ਰਹਿਣਾ ਹੀ ਆ।
ਜੀ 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 ਬਿਲਕੁਲ।
ਮਾੜਾ ਜਿਹਾ ਦਰਖਤ ਲੱਗ ਜੇ ਫਾਲਟ ਆ ਜਾਂਦਾ ਜੀ।
ਹੂੰ।
ਮੈਂ ਤਾਂ ਪਿੰਡਾਂ 'ਚ ਰਹਿਣਾ, ਦਰਖਤ ਖਹਿ ਗਿਆ ਜੀ ਨਾਲ, ਦਰਖਤ ਵੱਢੇ ਕੌਣ ਹੁਣ?
ਆਓ ਅਗਲੀ।
ਜਾਂ ਤੇ ਆ ਸਾਰੇ ਜਿੰਨੇ ਹੁਣ ਤਿੰਨ ਸੌ ਯੂਨਿਟ ਵਾਲੇ ਆ, ਇਹਨਾਂ ਦੇ ਹੱਥਾਂ 'ਚ ਕੁਹਾੜੀਆਂ ਫੜਾਇਆ ਕਰੋ ਪਹਿਲਾਂ ਵੀ ਤਿੰਨ ਤਿੰਨ ਸੌ ਯੂਨਿਟ ਦਿੱਤੀ ਹੈ ਤੁਹਾਨੂੰ, ਆਹ ਕੁਹਾੜੀਆਂ ਲੈ ਕੇ ਤੇ ਦਰਖਤ ਛਾਂਗੋ, ਠੀਕ ਹੈ ਨਾ?
ਹੂੰ। ਆਹੋ, ਤੇ ਆਹ ਕੰਮ ਤੇ ਕਰੋ। ਜੀ ਜੀ ਜੀ।
ਸੋ ਇਹ ਗੱਲ ਆ ਸਰ, ਇਹ ਇਦਾਂ ਹੀ ਚੱਲਦਾ ਕੰਮ ਇੰਡੀਆ 'ਚ।
ਜੀ।
ਮੌਸਮ ਨਹੀਂ ਅਖੇ ਸਾਥ ਦੇ ਰਿਹਾ। ਮੈਂ ਕਿਹਾ ਸ਼ੁਕਰ ਕਰੋ ਆਪਾਂ ਚੇਰਾ ਪੂੰਜੀ 'ਚ ਨਹੀਂ ਰਹਿੰਦੇ ਹਾਲੇ, ਹੈਂ।
ਹੂੰ, ਫਿਰ ਤੇ ਤਰਸ ਜਾਂਦੇ ਕਦੇ ਚਾਨਣ ਨੂੰ ਪੂਰਾ।
ਹਾਂ, ਫੇਰ ਤਾਂ ਤੁਹਾਡਾ ਕੰਮ ਹੋਇਆ ਹੀ ਪਿਆ ਸੀਗਾ।
ਜੀ ਜੀ।
ਇਹ ਕਹਾਣੀ ਹੈ ਸਰ।
ਜੀ ਬਿਲਕੁਲ ਮਿੰਟੂ ਜੀ। ਲਓ ਜੀ, ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਕਰਨਲ ਬਾਠ ਦਾ ਕੀ ਬਣਿਆ। ਕਰਨਲ ਬਾਠ ਦੀ ਗੱਲ ਹੀ ਆਪਾਂ ਕਰ ਲੈਂਦੇ ਹਾਂ ਜੀ। ਪਹਿਲਾਂ ਤੇ ਪੰਜਾਬ ਪੁਲਿਸ, ਫਿਰ ਉਹ ਜਾਂਚ ਚਲੀ ਗਈ ਚੰਡੀਗੜ੍ਹ ਪੁਲਿਸ ਕੋਲੇ, ਫਿਰ ਹੁਣ ਕਹਿੰਦੇ ਵੀ ਚੰਡੀਗੜ੍ਹ ਪੁਲਿਸ 'ਤੇ ਵੀ ਇਤਬਾਰ ਨਹੀਂ, ਉਹ ਵੀ ਜਾਂਚ ਜਿਹੜੀ ਸਹੀ ਤਰੀਕੇ ਨਾਲ ਹੋ ਨਹੀਂ ਰਹੀ ਸੀ। ਹਾਈ ਕੋਰਟ ਨੇ ਕਿਹਾ ਕਿ ਬਈ ਸੀ ਬੀ ਆਈ ਨੂੰ ਦਿਓ ਜਾਂਚ। ਅਤੇ ਮਿੰਟੂ ਜੀ, ਜਾਂਚ ਪਤਾ ਨਹੀਂ ਕਿੰਨੀ ਕੁ ਲੰਬੀ ਹੋ ਰਹੀ ਹੈ ਅਤੇ ਨਿਕਲ ਵਿੱਚੋਂ ਕੁਛ ਰਿਹਾ ਨਹੀਂ।
ਹੂੰ
ਇਹ ਕੁਛ ਬਣੂ, ਇਹ ਜਾਂਚ ਦਾ ਕੋਈ ਪੱਖ ਸਾਹਮਣੇ ਆਊ ਕਿ ਇੰਨੀ ਦੇਰ ਹੀ ਲੱਗ ਜਾਣੀ ਹੈ ਵੀ ਫਿਰ ਜਾਂਚ ਵਿੱਚ ਰੋਲ ਜਾਣੀ।
ਬਾਠ ਸਾਹਿਬ ਵਾਲੇ ਐਦੋਂ ਵੱਧ ਹੁਣ ਗੱਲ ਟਿਕਾਣੇ ਕੀ ਲੱਗਣੀ ਆ ਬਸ ਕੇ ਸਰ।
ਹਾਂਜੀ ਬਿਲਕੁਲ। ਪਹੁੰਚ ਗਈ ਸਿਰੇ ਤੱਕ।
ਸੀਬੀਆਈ ਆ, ਸੀਬੀਆਈ ਉਹ ਚੀਜ਼ ਆ।
ਜੀ।